ਸਰ, ਇੱਕ ਅ, Akali Dal ਅਤੇ ਬਸਪਾ ਦਾ ਜਿਹੜਾ ਗਠਜੋੜ ਹੈ, ਕਾਫੀ ਹੁਣ ਪੁਰਾਣਾ ਹੁੰਦਾ ਜਾ ਰਿਹਾ, ਪਰ ਹੁਣ ਜਿਹੜੀ ਲੋਕ ਸਭਾ ਚੋਣਾਂ ਨੂੰ ਲੈ ਕੇ Mayawati ਦਾ ਜਿਹੜਾ ਬਿਆਨ ਹੈ, ਉਹ ਕਹਿ ਰਹੇ ਕਿ ਅਸੀਂ ਇਕੱਲਿਆਂ ਚੋਣਾਂ ਲੜਾਂਗੇ। ਸੋ ਕੀ ਕਾਰਨ ਹੈ ਕਿ ਅ, Punjab ਦੇ ਵਿੱਚ ਕਾਮਯਾਬ ਹੋਊਗਾ, ਨਹੀਂ ਹੋਊਗਾ, ਤੇ ਸੀਟਾਂ ਨੂੰ ਪਿੱਛੇ ਕੋਈ ਕ- ਹੈਗਾ?
Punjab ਦੀ ਕੀ ਸਥਿਤੀ?
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਾਂ ਕਿ ਸ਼੍ਰੋਮਣੀ Akali Dal ਨੇ ਕਦੇ ਆਪਣਾ ਸਹਿਯੋਗੀ ਨਹੀਂ ਛੱਡਿਆ। ਬਸਪਾ ਨਾਲ ਸਾਡੀ ਅੰਡਰਸਟੈਂਡਿੰਗ ਹੈਗੀ ਹੈ ਅਤੇ ਜਦ ਭੈਣ Mayawati ਨੇ ਪਹਿਲਾਂ ਵੀ ਐਲਾਨ ਕੀਤਾ ਸੀ, ਉਹਨਾਂ ਨੇ ਕਿਹਾ ਸੀ ਹਿੰਦੁਸਤਾਨ ਵਿੱਚ ਅਸੀਂ ਚੋਣਾਂ ਅਲੱਗਾ ਲੜਾਂਗੇ, ਪਰ Punjab ਵਿੱਚ ਸਾਡਾ Akali Dal ਨਾਲ ਸਮਝੌਤਾ ਇਸੇ ਤਰ੍ਹਾਂ ਜਾਰੀ ਰਹੂਗਾ। ਤਾਂ ਮੈਨੂੰ ਉਮੀਦ ਹੈ ਕਿ ਉਹਦੇ ਵਿੱਚ ਸ਼ਾਇਦ ਕੋਈ ਚੇਂਜ ਨਾ ਹੋਵੇ। ਅਤੇ ਬਾਕੀ ਦੇਖੋ, ਗੱਲ ਇਹ ਹੁੰਦੀ ਹੈ ਕਿ ਹਰ ਪਾਰਟੀ ਆਪਣੀ ਆਈਡੈਂਟਿਟੀ ਲਈ, ਆਪਣੀ ਹੋਂਦ ਲਈ ਲੜਦੀ ਹੈ। ਸੀਟਾਂ ਸੂਟਾਂ ਦੀਆਂ ਤਾਂ ਗੱਲਾਂ ਚੱਲਦੀਆਂ ਰਹਿੰਦੀਆਂ, ਜਿਨ੍ਹਾਂ ਦਾ ਕੁਛ ਵੀ ਨਹੀਂ ਇਕੱਠਾ ਉਹ ਸੀਟਾਂ ਦੇ ਫੈਸਲੇ ਕਰੀ ਜਾਂਦੇ। ਸਾਡਾ ਤਾਂ ਰੌਲਾ ਵੀ ਬਾਹਲਾ ਵੱਡਾ ਹੈ ਨਹੀਂ ਗਾ। ਸੋ ਮੈਨੂੰ ਹਾਲ ਦੀ ਘੜੀ ਕੋਈ ਇਹੋ ਜਿਹੀ ਚਿੰਤਾ ਵਾਲੀ ਗੱਲ ਨਹੀਂ ਲੱਗਦੀ ਕਿ ਕੋਈ ਆ ਸਾਡਾ ਬਸਪਾ ਨਾਲ ਕਿਸੇ ਤਰ੍ਹਾਂ ਦਾ ਰੌਲਾ ਪੈਣ ਦਾ ਕੋਈ ਚੱਕਰ ਹੋਊ।
ਸਰ, ਜਿਹੜੇ ਬਸਪਾ ਦੇ ਪ੍ਰਧਾਨ ਹੈਗੇ Punjab ਦੇ ਗੜੀ, ਉਹਨਾਂ ਨੇ ਵੀ ਅ, Akali Dal ਨੂੰ ਸਲਾਹ ਦਿੱਤੀ ਸੀਗੀ ਕਿ ਜੇ ਚੋਣਾਂ ਲੜਨੀਆਂ ਹੈਗੀਆਂ ਤਾਂ ਆਪਣਾ ਵੀ ਸਾਡੀ ਪਹਿਲੀ ਜਿਹੜੀ ਮੀਟਿੰਗ, ਸਾਡੀ ਜੋ ਮੰਗ ਹੋਊਗੀ, ਉਹ ਅਸੀਂ ਕਵਾਂਗੇ ਤੇ ਵੀ ਮ- ਮਨਾਵਾਂਗੇ।
ਦੇਖੋ, ਗੜੀ ਸਾਹਿਬ ਘਰ ਦੇ ਬੰਦੇ ਨੇ ਸਾਡੇ, ਬੜਾ ਸਾਡਾ ਪਿਆਰ ਅਤੇ ਸਤਿਕਾਰ ਦਾ ਰਿਸ਼ਤਾ ਹੈਗਾ। ਜੋ ਬੈਠ ਕੇ ਗੱਲ ਕਰਨਗੇ, ਅਸੀਂ ਉਹਨਾਂ ਦੇ ਵਿਚਾਰਾਂਗੇ ਪੂਰੀ ਤਰ੍ਹਾਂ।